ਏ ਮੜੇ ਮਾਵਤਰ ਹਗਾ ਜਨ ਮਾਇਲਾ ਜੋ ਮੂਰਖਾ ਤੋਂ ਕੇਵੀ ਮਾਥੇ ਕਰੇ ਹਾ ਖਮਾਦਾਨ ਏ ਮਾ ਦਿਕਰਾਂ ਨ ਭੈ ਬੰਦ ਮੜੇ ਡੋਢਾ ਤੋ ਤੀ ਦੁਖ ਨ ਦਰਿਓ ਭਰੇ ਵੜੀ ਵਾ ਲੀ ਵਾਰੂ ਢੇੜਾ ਵੇਵਾਏ ਲਾਗੇ ਸੜੋ ਤੋ ਤੋ ਬੋਲ ਲੜੇ ਆਕੇ ਸੋਣੋ ਤਾਂ ਤਾਂ ਹੀ ਨਰੇ ਆਜੇ ਆਜਾ ਜੋਵਾਂ ਆਖਾ ਜ਼ਗਤ ਮਾ ਨਾ ਦੂੰਗਾ ਪੜਾ ਦੂੰਗਾ ਡਾਪੜੇ ਏ ਰੋਲੀਨ ਖਾਵਾ ਰੋਟਲੋ ਅਨ ਧੰਦਾ ਕਜੇ ਬਉ ਧੋੜੀਏ ਜੋ ਅਰੇ ਪਰਦੇਸ ਜਈਏ ਪੇਟ ਕਾ ਦੇ ਵਾਲਾ ਛੋੜੂੜਾਂ ਸੋੜੀਏ ਆਹਾ ਏ ਮਨ ਗਾਮਤੋ ਮਾਡ ਧੰਧੋ ਮਲੇ ਨਾਚ ਨਾ ਕਰੇ ਲਾਤ ਨਿਆਈ ਨੜੇ ਹਾਂ ਜਾਂ ਜਾਂ ਜੂਵਾਂਗਾ ਜ਼ਗਤ ਮਾ ਨਾ ਤੁੰਗਾ ਪੜਾ ਦਗਾ ਢਾਪੜੇ ਕੇਵ ਕਾਮ ਏ ਕੇਵ ਕਾਮ ਏ ਮੈਂ ਨੱਚ ਕਰੀ ਅਨਪਾਂਡ ਤੋੜੀ ਪਾਮੀਏ ਪਾਮੀਏ ਇਹ ਦਰਨ ਖਾਈ ਦਾਨੇਵਾ ਜਹਾਜੀ ਜ਼ਰਾ ਜਾ ਮੀਏ ਤੇ ਤੋ ਰਲੂ ਇਹਨੋ ਖਵਾ ਦੇ ਰੋ ਆ ਠਾਵ ਕਾ ਥਾਈ ਪੋਰੇ ਜਾ ਜਾ ਜੂ ਵਾ ਜਗਤ ਮਾਨਿਆ ਤੁੰਗਾ ਪੜਾਸਗਾ ਡਾਪਣਾ ਆਪਣਾ ਇਹ ਪਰਨਵਾਂ ਮੂਤੁਰ ਕਾ ਦੇ

ਵਿਗਨੇ ਮਾ ਬਰੋਬਰ ਟਾਣੇ ਜਬਾਖੜੇ ਜਾ ਜਾ ਆਜੂ ਵੋਗਾ ਜ਼ਗਤ ਮਾ ਨਾ ਤੂੰ ਆਪੜਾ ਡਾਪੜੇ ਆ ਸਰ ਇਹਨੇ ਤੇ ਰਥਾ ਕੀ ਨਾ ਘਾ ਇਹ ਥਾ ਕੀ ਇਹਨਾ ਥੀ ਆ ਖਜ਼ਾਈ ਜਾ ਜਾ ਇਨਾਇਤੀ ਜ਼ੜ ਕਟਾ ਆਹ ਨਾਤੀ ਨਦੀ ਨੀ ਬੋਜੀ ਪਸੰਦੀ ਗੋਤਾਂ ਜਿਆ ਏਨਾ ਤੀ ਤੋ ਮਾਤੇ ਕਰੇ ਨੋਖੀ ਨਗੁਣਾ ਨਹਾ ਵਜਨਾਕ ਵਢਾ ਇਹ ਬਾੜ ਤਾਜ ਇਰਸ਼ਾਤੀ ਹੋਇ ਬਰਪੁਰ ਬਲਹਾਵ ਭੁਖ ਮਾ ਬੜ ਬੜੇ ਵਾ ਵਣ ਜਾ ਜਾ ਜੂਗਾ ਜਗਤ ਮਾਨਿਆ ਤੋਂਗਾ ਆਪੜਾ ਅਸਗਾ ਟਾਪੜੇ ਏ ਇਤਿਹਾਸ ਨਹੀਂ ਨਹੀਂ ਨਹੀ ਬਾਤਾ ਤੋ ਅਨੁਭਵ ਕਰਿਆ ਇਹ ਨਾ ਕੀਆ ਵਾ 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 ਕੋਈ ਇਤਿਹਾਸ ਨਹੀਂ ਬਾਤੋ ਨਹੀਂ ਹਾਲ ਮ ਬੱਦਿਆ ਤਮਾਮ ਸਮਾਜ ਏ ਇਤਿਹਾਸ ਨਹੀਂ ਮਤੀ ਬਾਤਾ ਤੋ ਅਨੁਭਵ ਕਰਿਆ ਇਹ ਨਾ ਕੀ ਜਾਣਾ ਆ ਦਾਤਨਾ ਆਵਾਜੋ ਯਾ ਘਰੋ ਘਰ ਕਾਇਕ ਜਾ ਜਾ ਪੁੰਨਾਜ ਸੋੜਵਾ ਪਾਕਿਆ ਏ ਸਖਤੀਦਾਨ ਚਾਰਣ ਆਮਾ ਇੱਕ ਜੂਗਾਰਣ ਅਵੇ ਜੋ ਵੀ ਢਲੋ ਵਾਰੇ ਸੜੇ ਜਾਂ ਜਾਂ ਜਾਈਂਗਾ ਜ਼ਗਤ ਮਾਨਿਆ ਤੁnga ਪੜਾ ਦੂੰਗਾ ਡਾ ਪੜੇ ਨਿਆ ਤੁnga ਆਪੜਾ ਦਗਾ ਡਾ ਪੜੇ ਵਾ